ਇੰਨੇ ਆਸ਼ਿਕ ਤੇ ਕੋਠੇ ਵਾਲੀ ਦੇ ਨਹੀਂ ਹੁੰਦੇ ਜਿੰਨੇ ਮਹਿਕਪ੍ਰੀਤ ਆਪਣੀ ਜ਼ਿੰਦਗੀ ਦੇ ਵਿੱਚ ਵਿਆਹ ਕਰਾ ਚੁੱਕੀ ਹੈ। ਮਹਿਕਪ੍ਰੀਤ ਇੱਕ ਕੁੜੀ ਨਹੀਂ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਵੱਡੀ ਗਸਤੀ ਹੈ।
मगर क्यों?
ਇਹੋ ਜਿਹੀ ਗਸਤੀ ਜਿਹੜੀ ਬਿਨਾਂ ਤੇਲ ਤੋਂ, ਬਿਨਾਂ ਪਾਣੀ ਤੋਂ ਮਰਵਾ ਕੇ ਥੱਕ ਚੁੱਕੀ ਹੈ। ਜਿੱਥੇ ਮਾਰ ਕੁਟਾਈ ਕਰਨ ਦਾ ਠੇਕਾ ਪੁਲਿਸ ਲੈਂਦੀ ਸੀ, ਉੱਥੇ ਹੀ ਆਪਣੇ ਬਾਈ ਰੋਮੀਓ ਨੇ ਚੱਕ ਲਿਆ, ਕਿਉਂਕਿ ਰੋਮੀਓ ਬਾਈ ਇੰਨੇ ਹੀ ਜ਼ਿਆਦਾ ਅੱਤੇ ਹੋ ਚੁੱਕੇ ਨੇ ਇਹਨਾਂ ਚੀਜ਼ਾਂ ਵੇਖ ਵੇਖ ਕੇ ਤੇ ਆਪਣਾ ਕੰਟੈਂਟ ਕੱਢਣ ਸਿੱਧਾ ਮਹਿਕਪ੍ਰੀਤ ਦੇ ਘਰੇ ਪਹੁੰਚ ਗਏ। ਨਾਲੇ ਰੋਮੀਓ ਦੀ ਇੱਕ ਗੱਲ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ, ਜਦੋਂ ਵੀ ਵਿਊ ਦਾ ਗ੍ਰਾਫ ਥੱਲੇ ਜਰਾ ਜਿਹਾ ਵੀ ਜਾਂਦਾ ਹੈ, ਉਦੋਂ ਹੀ ਇੱਕਦਮ ਉੱਤੇ ਚੱਕ ਦਿੰਦੇ ਨੇ, ਕਿਉਂਕਿ ਇਹਨਾਂ ਦਾ ਕੰਟੈਂਟ ਹੀ ਲੜਾਈ ਵਾਲਾ ਹੈ। ਨਾਲੇ ਰੋਮੀਓ ਬਾਈ ਨੂੰ ਇੱਕ ਮੈਂ ਜ਼ਰੂਰੀ ਗੱਲ ਕਹਿਣਾ ਚਾਹੁੰਦਾ, ਜਦੋਂ ਵੀ ਰੋਮੀਓ ਬਾਈ ਕਿਸੇ ਦੇ ਘਰੇ ਜਾਂਦਾ ਹੈ, ਦੂਜਿਆਂ ਦੇ ਮੋਢਿਆਂ ਤੇ ਬੰਦੂਕ ਰੱਖ ਕੇ ਉਦੋਂ ਹੀ ਚਲਾਉਂਦਾ ਹੈ, ਕਿਉਂਕਿ ਇਹਨੂੰ ਪਤਾ ਹੈ ਜੇਕਰ ਮੈਂ ਇਕੱਲਾ ਜਾਵਾਂਗਾ, ਉੱਥੇ ਛਿੱਤਰ ਵੀ ਪੈ ਸਕਦੇ ਨੇ। ਇਸੇ ਕਰਕੇ ਨਿਹੰਗੀ ਸਿੰਘਾਂ ਨੂੰ ਲੈ ਜਾਂਦਾ ਹੈ।
ਆਪਣੇ ਆਲੂ ਨਾ ਸੁੱਕ ਜਾਣ।
ਇਹ ਤੇ 6-12 ਇਹਨਾਂ ਕੰਜਰਾਂ ਨੂੰ ਮੈਂ ਛਿੱਤਰ ਮਾਰਾਂ। ਇਹ ਭੈਣ ਦੇ ਲੋੜੇ ਉਹ ਕੰਜਰ ਨੇ ਜਿਨ੍ਹਾਂ ਨੂੰ ਮਾੜੀ ਤੇ ਮਾੜੀ ਆਪਣੇ ਵਲੋਗਾਂ ਦੇ ਵਿੱਚ ਇੰਜ ਪੋਰ ਪੋਰ ਕੇ ਵਿਖਾਣਗੇ ਜਿੱਦਾਂ ਆਪਣੀ ਬੁੰਡ ਮਰਾਉਣ ਚੱਲੇ ਹੋਣ। ਜਿਹੜੀ ਕੁੜੀ ਮਰਵਾ ਮਰਵਾ ਕੇ ਉਹਦੀ ਬੁੰਡ ਨਹੀਂ ਸੁੱਕੀ ਤੇ ਉਹ ਭੈਣ ਚੋ ਆਲੂ ਸੁਕਾਉਣ ਦੀ ਗੱਲ ਕਰਦੀ ਹੈ। ਇੰਨੀ ਫਿਕਰ ਤੇ ਇਹਨੂੰ ਆਪਣੇ ਹਸਬੈਂਡ ਬਦਲਣ ਦੀ ਨਹੀਂ ਹੁੰਦੀ ਜਿੰਨੀ ਭੈਣ ਦੀ ਲੁੜੀ ਆਲੂ ਦੀ ਹੋਈ ਫਿਰਦੀ ਹੈ। ਨਾਲੇ ਮਹਿਕਪ੍ਰੀਤ ਦਾ ਬੱਕਰਾ ਨਾਮਾ ਕੀ ਕਹਿੰਦਾ ਹੈ, ਸੁਣੋ ਜਰਾ।
ਇੱਕ ਮੈਂ ਬਣਾਵਾਂਗਾ, ਤੈਨੂੰ ਬਣਾ ਕੇ ਦਿਖਾਵਾਂਗਾ।
ਉਹ ਭੈਣ ਚੋਦਾ, ਉਹਨੇ ਤੇਰਾ ਪਾਗਲ ਬਣਾਤਾ, ਉਹ ਬੜਾ ਨਹੀਂ ਗਾ ਕੀ। ਹਾਲੇ ਤੀਕਰ ਤਾਂ ਮਿੱਤਰੋ ਆਪਾਂ ਨੂੰ ਪੰਜ ਦਾ ਹੀ ਪਤਾ ਸੀ, ਬॉयਫ੍ਰੈਂਡ ਇਹਦੇ ਪੰਜ ਹੀ ਨੇ, ਤੇ ਉਹ ਰੀਅਲ ਲਾਈਫ 'ਚ ਕਿੰਨੇ ਹੋਣੇ ਨੇ ਉਹ ਹਾਲੇ ਕਿਸੇ ਨੂੰ ਨਹੀਂ ਪਤਾ। ਇਸ ਚੀਜ਼ ਦਾ ਤੇ ਗੂਗਲ ਵੀ ਡਾਟਾ ਕੱਢਣ ਤੋਂ ਵੀ ਹਟ ਜਾਏਗਾ।
ਆਲੂ ਉਬਲ ਰਹੇ ਆ।
ਆਲੂ ਉਬਲ ਰਹੇ ਆ, ਪਤਾ ਨਹੀਂ ਕੀ ਹੋ ਗਿਆ ਆਲੂਆਂ ਨੂੰ। ਤੇਰੀ ਬੁੰਡ ਦੇ ਵਿੱਚ ਆਲੂ ਦਾ ਅਚਾਰ ਪਾ ਦਾਂ, ਭੈਣ ਚੋਦਾ, ਆਲੂ ਦਾ ਅਚਾਰ, ਭੈਣ ਦੀ ਲੋੜੀ।
कैसे कैसे लोग रहते हैं यार यहाँ।
ਕੀ ਹੋ ਰਿਹਾ?
ਮੈਗੀ ਬਣਾ ਰਿਹਾ।
ਸੋ ਗਾਇਜ਼, ਦੇਖ ਸਕਦੇ ਹੋ, ਮੈਂ ਰੋਟੀ ਬਣਾਣੀ ਸੀ ਹੱਲੇ, ਮੇਰਾ ਹੱਬੀ ਮੈਗੀ ਬਣਾ ਰਿਹਾ ਮੇਰੇ ਲਈ, ਸੰਭਾਲ ਕੇ ਥੋੜਾ ਜਿਹਾ ਪਾਇਓ।
ਮਹਾਰਾਣੀ ਪਟਿਆਲਾ ਦੀ ਗੱਲ ਤੇ ਸੁਣੋ। ਅੱਬੀ, ਮੇਰਾ ਅੱਬੀ, ਮੇਰੇ ਲੰਨ ਤੇ ਵੱਜੀ, ਭੈਣ ਦਾ ਲੋੜਾ ਅੱਬੀ ਤੇਰਾ। ਸਾਲੀ ਤੈਂ ਥੋੜਾ ਪਾਇਓ, ਪੂਰਾ ਨਾ ਪਾਇਓ ਤੇਲ। ਭੈਣ ਦੀ ਲੋੜੀ ਤੇ ਬੁੰਡ ਦੇ ਵਿੱਚ ਵੀ ਗਰਮ ਗਰਮ ਤੇਲ ਸੁੱਟੋ ਨਾ, ਫਿਰ ਵੀ ਇਹਦੀ ਅੱਗ ਨਹੀਂ ਬੁਝਣੀ।
मैंने टच किया, ਟੱਚ किया।
ਓ ਯਾਰ, ਡਰਾ ਨਾ ਮੈਨੂੰ।
ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਭੈਣ ਦੇ ਲੋੜੇ, ਵਿਆਹ ਤੋਂ ਬਾਅਦ ਵੀ ਤੈਨੂੰ ਇਹੀ ਕੰਮ ਕਰਨੇ ਨੇ, ਭਾਂਡੇ ਤੇ ਪੋਚੇ ਲਾਣੇ ਪੈਣਗੇ। ਭੈਣ ਦਾ ਲੋੜਾ ਹੁਣ ਲੱਗੇ ਐਡਾ ਸ਼ੈਫ ਬਣਿਆ। ਤੁਸੀਂ ਤੇ ਭੈਣ ਦੇ ਲੋੜਿਓ ਖੇਡਣ ਕੁੱਦਣ ਦੀ ਉਮਰ 'ਚ।
देखा, पढ़ने लिखने की उम्र है और यहाँ
चूत मारी जा रही है।
ਜਦੋਂ ਬਿਨਾਂ ਗੱਲ ਤੋਂ ਯਾਰ ਇਮੋਸ਼ਨਲ
ਸਤਿਗੁਰੂ ਚਾਹਲ ਦੀ ਗੱਲ ਕਰਨ ਡਈ ਏ, ਆਹ ਗੱਲ ਸੁਣਿਓ ਇਹਦੀ।
ਇਹਨਾਂ ਨੂੰ ਲੱਗਦਾ ਨਾ ਉੱਥੇ ਬਿਜ਼ਨਸ ਕਰਦੇ ਨੇ, ਨੌਕਰ ਨੇ ਇਹਨਾਂ ਵਰਗੇ ਨਾ ਕੂੜੇ ਚੱਕਦੇ ਆ, ਠੀਕ ਹੈ ਨਾ? ਜੇਕਰ ਮੈਂ ਗੱਲ
ਹੁਣ ਇਹਦੀਆਂ ਔਕਾਤ ਵੇਹਨੇ ਅਗਲੇ, ਅੱਗੇ ਵੇਖੀ ਜਾਓ ਵੀਡੀਓ ਨੂੰ, ਇਹਦੀਆਂ ਔਕਾਤ ਚੈੱਕ ਕਰਦੇ ਆਪਾਂ ਮਹਾਰਾਣੀ ਪਟਿਆਲਾ ਦੀ।
ਕਿਉਂਕਿ ਬਹੁਤ ਹੋ ਗਿਆ। ਜੇਕਰ ਮੈਂ ਕਿਸੇ ਦੀ ਔਕਾਤ ਦੀ ਗੱਲ ਕੀਤੀ ਸੀ ਨਾ, ਔਕਾਤ ਦੀ ਇਹ ਗੱਲ ਕੀਤੀ ਸੀ ਕਿ ਤੂੰ
ਆ ਗਈ ਮੇਲੇ 'ਚ।
ਵੇਖ ਲਓ ਜੇ ਹੋਰ ਕਲਰ ਹੈਗਾ।
ਆ ਕੱਪ ਲੈਣ ਲੱਗੀ ਸੀ।
ਪੈਕ ਕਰ ਦੋ। ਕਿੰਨੇ ਦਾ?
ਵੀ ਜੱਗ ਜਿਹਾ ਵੇਖੇ। ਲੈ, ਇਹਨੇ ਇਦਾਂ ਹੀ ਜੂਠ ਉਦਾਂ ਹੀ ਮੂੰਹ ਪਾ ਕੇ ਉਦਾਂ ਹੀ ਰੱਖਤਾ ਉੱਥੇ।
ਚਲੋ ਆਇਓ।
ਫਿੱਟੇ ਮੂੰਹ ਤੇਰੇ ਕੁੜੀ ਆ।
ਇੱਧਰ ਆਵੇ ਆ ਵੀ।
ਫੇਰ ਹੁਣ ਇੰਟਰਵਿਊ। ਫੇਰ ਆਂਦੀ ਆ ਬੌਬੀ।
ਕੁਛ ਲੈਣ ਗਿਆ ਵਾ।
ਥੋੜਾ ਬਹੁਤਾ ਖਾ ਪੀ ਲੈਂਦੇ ਕਿਉਂਕਿ ਉਹ ਵੀ ਬਹੁਤ
ਕੁਛ ਐਨਰਜੀ ਨਹੀਂ, ਅਲਰਜੀ ਆ ਜਾਊਗੀ।
ਲੰਮਾ ਸਫ਼ਰ ਹੈ, ਚਲੋ ਕੁਛ ਚਾਹ ਵਗੈਰਾ ਵੀ ਪੀ ਲੈਂਦੇ ਆ ਨਾ, ਐਲਰਜੀ ਜੀ ਆ ਜਾਊਗੀ ਵੀ ਚਲੋ ਹਨਾ, ਸਿਰ ਸੁਰ ਪੀੜ ਜੋ ਵੀ ਸ਼ੋਰ।
ਕੁੜਾ ਇੱਕੋ ਬੋਤਲ ਲਿਆਇਆ ਲਿਮਕੇ ਦੀ। ਉਹ ਕੈਮਰੇ ਦੀ ਗੱਲ ਹੋਣੀ ਇੱਥੇ।
ਕੈਮਰਾ ਲੈਣ ਗਏ।
ਲੈ।
ਕੈਮਰੇ 'ਚ ਲੱਗੀ ਹੈ ਨਾ। ਤੇ ਹੋਰ। ਸੋ ਗਾਇਸ, ਪੋਡਕਾਸਟ ਆਪਣਾ ਕੈਮਰੇ 'ਚ।
ਮੰਮੀ ਆਂਦੀ ਹੋਰ ਉਹ ਆ ਗਈ, ਆ ਗਈ, ਕੁੱਤੇ ਖਾਣੀ ਕਰਾ ਕੇ ਇੰਟਰਵਿਊ ਹੋ ਗਈ ਆ।
ਫਾਈਨਲੀ ਗਾਇਸ, ਪੋਡਕਾਸਟ ਆਪਣਾ ਹੋ ਗਿਆ ਹੈ।
ਐ ਸਟਾਈਲ ਵੇਖੋ ਬੋਲਣ ਦਾ।
ਪੋਡਕਾਸਟ ਆਏਗਾ ਕੱਲ ਦੀ ਡੇਟ ਤੇ ਆਏਗਾ ਐਂਡ ਜ਼ਰੂਰ ਸਾਰੇ ਜਣੇ ਦੇਖਿਓ ਪੋਡਕਾਸਟ ਆਪਣਾ। ਬਾਕੀ ਤੁਹਾਨੂੰ ਮੈਂ ਚੈਨਲ ਵਗੈਰਾ ਵੀ ਸਭ ਕੁਝ ਦੱਸ ਦੂੰਗੀ।
ਹੈਂ? ਸਕਾਹ ਬੜਾ ਪਾਉਂਦੀ ਕੁੜੀ, ਮੁਸ਼ਕਿਆ ਸਕਾਹ ਬੁੱਲਾਂ ਨੂੰ ਲੀ ਲੱਗੀ ਕੁੜੀ ਹੋਈ। ਟੱਬਰ ਨੂੰ ਫਾਹੇ ਫੜਿਆ ਵਾ ਤੇ ਮੁੜਕੋ ਮੁੜਕੀ ਹੋਇਆ ਪਿਆ ਟੱਬਰ। ਪਿਓ ਵਿਚਾਰੇ ਨੇ ਪਜਾਮਾ ਕੋ ਮੁੜਕੋ ਮੁੜਕੀ ਹੋਏ ਪਿਆ ਸਾਰੇ। ਸਿਆਪੇ ਨੂੰ ਫੜਿਆ ਕੁੜੀ ਆ ਵਾ। ਲੈ ਆ ਵੀ ਆ ਗਈ ਮਾਂ ਵੀ।
ਸੋ ਫਾਈਨਲ ਗਾਇਸ, ਮੇਰਾ ਪੋਡਕਾਸਟ ਹੋ ਚੁੱਕਿਆ ਹੈ।
ਹੈਂ? ਹੁਣ ਧਿਆਨ ਨਾਲ ਵੇਖਿਓ, ਅੱਗੇ ਆਓ, ਵੇਖਿਓ ਵੇਖ ਇਹ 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 ਕਿਊਟ ਕਿਊਟੀ ਪਾਈ, ਕਿਊਟੀ ਪਾਈ ਵੇਖਿਓ। ਹੈ ਆਓ।
ਸੋ ਗਾਇਸ, ਆਪਣੇ ਮੱਝ ਨੇ
ਇਹ ਆਓ ਆਓ।
This is ਕਟਾ।
ਉਂਝ ਭੈਣ ਦੀ ਲੋੜੀ ਨੇ ਇੰਗਲਿਸ਼ ਦੀ ਮਾਂ ਭੈਣ ਇੱਕ ਕਰ ਦੇਣੀ ਤੇ ਐਰੋਪਲੇਨ ਨੂੰ ਐਲੋਪਲੇਨ ਕਹਿੰਦੀ ਐ। ਸੁਣੋ ਤੁਸੀਂ।
ਦੋ ਐਰੋਪਲੇਨ ਲੰਘੇ ਸੀ ਕਿਉਂਕਿ ਦੋ ਐਰੋਪਲੇਨ ਲੰਘੇ ਸੀ ਕਿਉਂਕਿ
हैं? क्या? ये क्या बक रहे हो मादरचोद?
ਹਾਲੇ ਤੇ ਭੈਣ ਦੀ ਲੋੜੀ ਨੇ ਆਪਣੀ ਵੀਡੀਓ ਦੇ ਵਿੱਚ ਵੌਇਸ ਓਵਰ ਦਿੱਤੀ ਹੈ। ਭੈਣ ਦੀ ਲੋੜੀ ਉਸ ਚੀਜ਼ ਨੂੰ ਠੀਕ ਵੀ ਕਰ ਸਕਦੀ ਸੀ, ਪਰ ਨਹੀਂ, ਇਹਨੇ ਤੇ ਭੈਣ ਦਾ ਲੋੜਾ ਆਪਣੇ ਪਿਓਰ ਇੰਗਲਿਸ਼ ਵਿਖਾਣੀ ਹੈ। ਆਹ ਹੈ ਜੀ ਰੋਮੀਓ ਬਦਮਾਸ਼, ਜਿਹਦੀ ਭੈਣ ਦੀ ਲੋੜੀ ਪੈਂਟ ਨੂੰ ਜਿੱਦਾਂ ਟੱਟੀ ਲੱਗੀ ਹੋਏ, ਓਦਾਂ ਤੁਰਨਾ ਇਹਨੂੰ ਆਉਂਦਾ ਏ ਤੇ ਭੈਣ ਚੋ ਪਿਆਰ ਦੇ ਵਿੱਚ ਕਿਸੇ ਨੂੰ ਸਤਾਉਂਦਾ ਏ। ਵਾਹ ਵਾਹ ਵਾਹ। ਇਹ ਪਹੁੰਚ ਗਿਆ Mahak ਤੱਤੀ ਦੇ ਘਰੇ। Mahak ਤੱਤੀ ਦੇ ਘਰੇ ਪਹੁੰਚਦੇ ਸਾਰ ਹੀ ਇਹਨਾਂ ਨੇ ਵੇਖਿਆ ਉੱਥੇ ਲੈਟਰਿਨ ਦਾ ਗੇਟ। ਲੈਟਰਿਨ ਦਾ ਗੇਟ ਕਿੱਥੇ ਵੇਖਿਆ? ਇੱਥੇ ਵੇਖਿਆ। ਵੇਖੋ ਲੈਟਰਿਨ ਦਾ ਗੇਟ। ਲੈਟਰਿਨ ਦਾ ਗੇਟ ਵੇਖ ਕੇ ਇਹ ਹੋਵੇ ਬਹੁਤ ਹੀ ਜ਼ਿਆਦਾ ਖੁਸ਼ ਕਿ ਇਸ ਅੱਡੇ ਤੋਂ ਵੱਡਾ ਬਦਮਾਸ਼ ਕੋਈ ਨਹੀਂ ਗਾ ਉੱਥੇ। ਜਦੋਂ ਇਹਨੂੰ ਪਤਾ ਸੀ Mahak ਤੱਤੀ ਆਪਣੇ ਘਰੇ ਨਹੀਂ ਗੀ, ਉਹਨਾਂ ਨੂੰ ਕੱਢ ਦਿੱਤਾ ਗਿਆ ਹੈ। ਇਹਨਾਂ ਨੂੰ ਵੀ ਪਤਾ ਸੀ ਉਹਨਾਂ ਨੂੰ ਕੱਢ ਦਿੱਤਾ ਗਿਆ ਹੈ ਤੇ ਇਹ ਭੈਣ ਦੀ ਕੁੜੀ ਆਪਣੀ ਹਵਾ ਬਣਾਉਣ ਵਾਸਤੇ ਉੱਥੇ ਗਏ। ਕਹਿੰਦੇ ਸਾਡੇ ਆਉਂਦੇ ਸਾਰ ਹੀ ਉਹ ਭੱਜ ਗਏ। ਭੱਜ ਕਿੱਥੇ ਗਏ ਬਾਈ? ਉੱਥੇ ਤੇ ਕੋਈ ਸਮਾਨ ਵੀ ਨਹੀਂ ਪਿਆ ਪਹਿਲਾਂ ਵੇਖੀਏ ਤੇ।
ਲੱਭ ਜਾਂਦੀ, ਇਸ ਵੇਲੇ ਇੱਥੇ ਹੁੰਦੀ ਤੇ ਫਿਰ ਦੱਸਦੇ। ਬਾਕੀ ਵੇਖੋ ਗੰਦ ਜਿੰਨਾ ਤੂੰ ਪਾਤਾ ਵਾ, ਐਂਡ ਤੇ ਤੇਰਾ ਮਤਲਬ ਹੋ ਹੀ ਜਾਣਾ ਇੱਕ ਦਿਨ।
ਮਿੱਤਰੋ, 15-16 ਸਾਲ ਦੀ ਉਮਰ 'ਚ ਆਪਾਂ ਨੂੰ ਪਹਿਲਾਂ ਕੁਝ ਪਤਾ ਵੀ ਨਹੀਂ ਹੁੰਦਾ ਸੀ। ਭੈਣ ਦੀ ਲੁੜੀ ਅੱਜ ਕੱਲ੍ਹ ਇਹ Mahak ਤੱਤੀ ਭੈਣ ਦੀ ਲੁੜੀ ਪੰਜ ਪੰਜ ਤੇ ਵਿਆਹ, ਭੈਣ ਦੇ ਲੁੜੇ ਬੁਆਏਫ੍ਰੈਂਡ ਕਿੰਨੇ ਹੋਣੇ ਨੇ, ਉਹ ਤੇ ਭੈਣ ਦੇ ਲੁੜੇ ਅਣਗਿਣਤ ਹੋਣੇ ਨੇ। ਮੈਨੂੰ ਜਿੱਥੋਂ ਤੀਕਰ ਉਮੀਦ ਹੈ, ਭੈਣ ਦੀ ਲੁੜੀ ਦੀਆਂ ਟੰਗਾਂ ਚੱਕ ਕੇ ਨਾ ਚੁੰਨੀ ਤੀਕਰ ਕੱਸੇ ਮਾਰੇ ਤਾਂ ਹੀ ਭੈਣ ਦੀ ਲੁੜੀ ਨੂੰ ਸਮਝ ਆਏਗੀ। ਨਾਲੇ ਭੈਣ ਦੀ ਲੁੜੀ ਛੋਟੇ ਹਥਿਆਰਾਂ ਨਾਲ ਖੇਡਦੀ ਹੈ ਨਾ, ਤਾਂ ਹੀ ਨਹੀਂ ਤੈਨੂੰ ਸਮਝ ਆਉਂਦੀ। ਇਹਨੂੰ ਭੈਣ ਦੀ ਲੁੜੀ ਨੂੰ ਵੱਡਾ ਸੰਦ ਮਿਲ ਗਿਆ ਨਾ ਜਦੋਂ, ਉਦੋਂ ਹੀ ਭੈਣ ਦੀ ਲੁੜੀ ਦੇ ਕੱਛੇ ਪਾਟਣਗੇ, ਉਦੋਂ ਭੱਜ ਭੱਜ ਨਿਕਲੂਗੀ ਥੱਲੋਂ ਭੈਣ ਦੀ ਲੁੜੀ ਗਸਤੋੜ।
ਐ ਚੰਗੀ ਤਰ੍ਹਾਂ ਕੇਰਾਂ ਮੂੰਹ ਚ ਪਾ ਲਾ ਸਾਰਾ, ਕੇਰਾਂ ਸਾਰਾ ਮੂੰਹ ਚ ਪਾ ਲਾ।
ਚੀਮਾ, ਚੀਮਾ, ਤੇਰੀ ਐਸੀ ਕੀ ਤੈਸੀ, ਤੇਰੀ ਐਸੀ ਕੀ ਤੈਸੀ, ਤੇਰੀ ਐਸੀ ਕੀ ਤੈਸੀ। ਬਦਮਾਸ਼ੀ ਕਰਨਾ, ਬਦਮਾਸ਼ੀ ਕਰਨਾ, ਬਦਮਾਸ਼ੀ ਕਰਨਾ, ਸਮਝਾਈਆ, ਸਮਝਾਈਆ, ਸਮਝਾਈਆ।
ਨਾਲੇ ਹੁਣ ਗੱਲ ਕਰਾਂਗੇ ਸਭ ਤੋਂ ਵੱਡੇ ਪੋਡਕਾਸਟਰ ਦੇ ਬਾਰੇ। ਪੋਡਕਾਸਟਰ Narula ਫੈਮਿਲੀ ਦੇ ਵਿੱਚ ਇੰਨੇ ਹੀ ਰਗ ਰਗ 'ਚ ਭਰੀ ਚੁੱਕੀ ਹੈ ਕਿ ਭੈਣ ਚੋ ਨਿਕਲਣ ਨੂੰ ਬਾਹਰ ਨਹੀਂ ਆਉਂਦਾ। ਨਾਲੇ ਇਹਨਾਂ ਦੇ ਪੋਡਕਾਸਟ ਘੱਟ ਤੇ ਕ੍ਰੋਮ ਫਿਲਮਾਂ ਦੀਆਂ ਵੀਡੀਓ ਜ਼ਿਆਦਾ ਲੱਗਦੀਆਂ ਨੇ। ਜੇਕਰ ਤੁਸੀਂ ਵੀ ਇਹਨਾਂ ਦੇ ਪੋਡਕਾਸਟ ਦੇਖਦੇ ਹੋ ਤੇ ਨਾ ਦੇਖਿਆ ਕਰੋ। ਸਭ ਤੋਂ ਵੱਡੇ ਬੀਬੀ ਤੇ ਉਹੀ ਨੇ ਜਿਹੜਾ ਇਹਨਾਂ ਦੇ ਪੋਡਕਾਸਟ ਦੇਖਦੇ ਨੇ, ਭੈਣ ਚੋ 1-1 ਘੰਟੇ, 2-2 ਘੰਟੇ। ਨਾਲੇ ਮਿੱਤਰੋ, ਮੈਂ ਤੁਹਾਨੂੰ ਇੱਕ ਐਡਵਾਈਸ ਦੇਣਾ ਚਾਹੁੰਦਾ, ਜੇਕਰ ਤੁਸੀਂ ਵੀ ਇਹਨਾਂ ਦੇ ਪੋਡਕਾਸਟ ਦੇਖਦੇ ਹੋ ਤੇ ਉਸ ਤੋਂ ਚੰਗਾ ਕਿ ਕੋਨੇ 'ਚ ਜਾ ਕੇ ਮੁੱਠ ਮਾਰੋ। ਤੇ Narula ਅੰਕਲ ਆਪਣੇ ਪੋਡਕਾਸਟਰਾਂ ਤੋਂ ਬੋਰ ਵੀ ਹੋ ਜਾਂਦੇ ਨੇ। ਵੇਖੋ ਕਿੱਦਾਂ ਬੈਠੇ ਨੇ। ਇਹ ਗੰਦ ਮੈਂ ਲੱਭਦਾ। ਹਾਏ ਮੈਂ ਮਰ ਜਾਣੀ, ਕਿਵੇਂ ਕਰਦਾ ਨੇ ਦੇਹ ਕਿਵੇਂ ਤਾਂ ਟੁੱਟ ਜੀ ਪੁੰਨੇ ਦਾ ਪੁੱਤਰਾ ਤਾਂ ਟੁੱਟ ਜੀ ਅੰਦਰ ਹੀ ਨਹੀਂ। ਮੇਰੇ ਬਾਤ ਤਾਂ ਸੱਟ ਜਾਵੇ ਨੀ, ਹਾਏ ਕਿੱਧਰੋਂ ਸੱਟ ਗਏ ਨੇ। ਅਬੇ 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 ਅਬੇ।
ਅੱਛੀ ਹੈਗੀ ਆ। ਇੱਕ ਬੰਦ ਆਫਿਸ ਦੇ
ਨਾਲੇ Narula ਅੰਕਲ ਨੂੰ ਤਾਂ ਏਦਾਂ ਬਿਠਾਇਆ ਜਿੱਦਾਂ ਭੈਣ ਚੋ ਜ਼ਬਰਦਸਤੀ ਚੱਪਲਾਂ ਨਾਲ ਕੁੱਟ-ਕੁੱਟ ਕੇ ਬਿਠਾਇਆ ਹੁੰਦਾ। ਅੰਕਲ ਜੀ, ਪੋਡਕਾਸਟ ਕਰਨ ਆਏ ਹੋ ਜਾਂ ਸੌਣ ਆਏ ਹੋ? ਇਸ ਕਰਕੇ Narula ਆਂਟੀ ਨੇ ਜ਼ਬਰਦਸਤੀ ਅੰਕਲ ਨੂੰ ਉਠਾਤਾ, ਨਹੀਂ ਤੇ Narula ਅੰਕਲ ਵੀ ਆ ਕੇ ਬਹਿ ਗਏ ਨੇ, ਉੱਥੇ ਹੀ ਆਪਣੀ ਨੀਂਦਰ ਪੂਰੀ ਕਰੀ ਜਾਂਦੇ ਨੇ। ਤੇ ਇਹਦੀ ਵੀਡੀਓ ਜਿਹਨੇ ਵੀਡੀਓ ਚੰਗੀ ਲੱਗੇ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ।
नहीं, मगर मैंने टच किया, टच किया।